ਅਲਬੇਲਾ ਜੀ ਨੇ ਕਰਕੇ ਸਾਨੂੰ ਨਵੀਆਂ ਕਵਿਤਾਵਾਂ ਦਿੱਤੀਆਂ। ਅਸੀਂ ਉਹਨਾਂ ਸਮੇਂ 'ਚ ਢਾਡੀ ਰੰਗ ਦਿੱਤਾ ਬਹੁਤ ਜ਼ਿਆਦਾ ਹੈ।
ਜੀ।
ਮੈਂ ਤੇ ਬਿੱਲੂ ਸਾਹਿਬ ਨੇ ਇੰਨੀ ਮਿਹਨਤ ਕਰਕੇ ਮਤਲਬ ਢਾਡੀਆਂ ਨੂੰ ਪੈਸੇ ਲੈਣ ਲਾਤਾ ਵੀ ਪੈਸੇ ਐਂ ਲਓ।
ਪਹਿਲਾਂ ਨਹੀਂ ਸੀ ਮਿਲਦੇ।
ਪਹਿਲਾਂ ਢਾਡੀਆਂ ਨੂੰ ਪੰਜ ਸੌ, ਹਜ਼ਾਰ ਐਂਡ ਵੱਧ ਤੋਂ ਵੱਧ ਕਿਸੇ ਢਾਡੀ ਨੂੰ ਪੰਦਰਾਂ ਸੌ ਮਿਲਦਾ ਉਹ। ਅਤੇ ਜਦੋਂ ਆਏ ਅਲਬੇਲਾ ਜੀ ਖੇਤਰ ਵਿੱਚ ਕੈਸਟ ਰਿਕਾਰਡ ਚੱਲੀ ਦੁਨੀਆ ਪੱਧਰ 'ਤੇ, ਹਿੰਦ ਦੀ ਚਾਦਰ, ਕੱਚੀ ਗੜੀ, ਇਸ ਉਦੋਂ ਕੈਸਟਾਂ ਆਈਆਂ ਸੀਗੀਆਂ।
ਹਿੰਦ ਦੇ ਚ ਹਿੰਦ ਦੇ ਚ ਹੂੰ
ਬਸ ਫਿਰ ਇਹਨਾਂ ਨੇ ਸੱਤ ਅੱਠ ਹਜ਼ਾਰ ਤੋਂ ਸ਼ੁਰੂ ਕਰ ਦਿੱਤਾ ਕੰਮ। ਅਲਬੇਲਾ ਜੀ ਦੱਸਦੇ ਹੁੰਦੇ ਸੀਗੇ, ਕਹਿੰਦੇ ਵੀ ਮੁਹੰਮਦ ਸਦੀਕ ਜੀ ਬੜੇ ਅੱਛੇ ਕਲਾਕਾਰ, ਉਹਨਾਂ ਦਾ ਨਾਂ ਸੀ, ਤੂਤੀ ਬੋਲਦੀ ਸੀ ਉਹਨਾਂ ਦੀ, ਉਹ ਲੈਂਦੇ ਸੀ ਅੱਠ ਸੌ ਰੁਪਈਆ ਅਤੇ ਅਲਬੇਲਾ ਜੀ ਲੈਂਦੇ ਸੀ ਸੋਲਾਂ ਸੌ ਰੁਪਈਆ। ਅਤੇ ਉਹ ਤੋਂ ਬਾਅਦ ਕਲਾਕਾਰਾਂ 'ਚ ਆ ਕੇ ਅਸੀਂ ਕਲਾਕਾਰਾਂ ਦੇ ਬਰਾਬਰ ਪੈਸੇ ਲੈਣ ਲੱਗ ਗਏ। ਫਿਰ ਅਸੀਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਇਸ ਤਰ੍ਹਾਂ ਲਿਆ। ਧੀ ਦੀ ਗੱਲ ਕਰੀ ਤਾਂ ਲੋਕਾਂ ਨੇ ਇਹ ਦੇਖਿਆ ਵੀ ਯਾਰ ਧੀ ਬਹੁਤ ਪਿਆਰੀ ਧੀ। ਅੱਜ ਲੋਕ ਕਹਿੰਦੇ ਨੇ ਧੀ ਮਾੜੀ ਹੈ, ਪਰ ਅਲਬੇਲਾ ਜੀ ਕਹਿੰਦੇ ਜਿਸ ਘਰ ਧੀ ਆ ਉਹ ਪਰਿਵਾਰ ਇੱਜ਼ਤਦਾਰ ਆ। ਸਾਡੇ ਇੱਕ ਤੁਸੀਂ ਸੁਣਿਆ ਹੋਣਾ ਮਿੰਟੂ ਜੱਟ, ਜਿਹਨੂੰ ਭਾਨਾ ਭਗੌੜਾ ਕਹਿੰਦੇ ਆ, ਉਹ ਅਲਬੇਲਾ ਜੀ ਦੀ ਨਕਲ ਲਾਉਣ ਲੱਗ ਗਿਆ ਵੀ ਐਂ ਬੋਲਦੇ ਆ, ਉਹ ਗਾਉਂਦੇ ਆ।
ਜੀ ਜੀ।
ਅਤੇ ਉਹਨੇ ਇੱਕ ਵਾਰੀ ਤਾਂ ਨਕਲ ਲਾਤੀ ਸਾਡੇ ਹਠੂਰ ਪਿੰਡ ਮੇਲੇ 'ਤੇ। ਉਹਨੂੰ ਕਹਿੰਦੇ ਦੁਬਾਰੇ ਅਲਬੇਲਾ ਜੀ ਫੇਰ ਸੁਣਾਓ। ਕਹਿੰਦਾ ਚਾਰ ਫੇਫਰੇ ਚਾਹੀਦੇ ਅਲਬੇਲਾ ਜੀ ਬੋਲਣ ਲਈ।
<laughs>